ਇਹ ਤਾਂ ਹੁਣ ਪਰਮਾਤਮਾ ਹੀ ਕਰਾ ਰਿਹਾ। ਤੇ ਸਾਡੀ ਤਾਂ ਸੋਚ ਇਹ ਆ ਵੀ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ, ਹਰ ਮੁਲਕ ਦੇ ਵਿੱਚ ਮੁੰਡੇ ਬੈਠੇ ਨੇ, ਉਹ ਇੱਕ ਆਪਦੇ ਮਾਂ ਬਾਪ ਦੇ ਬਹੁਤ ਪਿਆਰੇ ਹੁੰਦੇ ਨੇ। ਉਹਨਾਂ ਦੀ ਜ਼ਿੰਦਗੀ ਵੀ ਉਹੋ ਜਿਹੀ ਹੋਵੇ ਜਿਹੋ ਜਿਹੀ ਉਹਨਾਂ ਦੇ ਮਾਂ ਬਾਪ ਚਾਹੁੰਦੇ ਨੇ।
ਚਾਹੁੰਦੇ ਨੇ, ਠੀਕ ਹੈ।
ਤੇ ਇੱਕ ਸਾਡਾ ਉਪਰਾਲਾ ਜੀ, ਵੈਸੇ ਤਾਂ ਇਹ ਹਰ ਇੱਕ ਜਿਹੜੇ ਵੀਰ ਜਿਹਦੇ ਕੋਲ ਜਿੰਨੀ ਕੁ ਨੌਲੇਜ ਆ, ਉਹਨਾਂ ਨੂੰ ਬਾਹਰ ਆ ਕੇ ਇਹਨਾਂ ਬਾਰੇ ਚਾਨਣਾ ਪਾਉਣਾ ਬਹੁਤ ਜ਼ਰੂਰੀ ਹੈ। ਦੇਖੋ ਜੀ, ਇੱਕ ਨਾ ਇਹ ਮਜ਼ਾਕ ਬਣ ਕੇ ਰਹਿ ਗਏ, ਹੈ ਤਾਂ ਆਪਣੇ ਚੋਂ ਹੀ ਨੇ ਨਾ ਇਹ, ਇਹ ਕਿਹੜਾ ਬਾਹਰੋਂ ਆ ਗਏ।
ਠੀਕ ਹੈ।
ਇਹਨਾਂ ਦਾ ਮਜ਼ਾਕ ਉਡਾਉਣ ਦੀ ਬਜਾਏ ਨਾ ਇਹਨਾਂ ਨੂੰ ਸਮਝਾਇਆ ਜਾਵੇ। ਤੇ ਅੱਜ ਤੁਹਾਨੂੰ ਨਾ ਮੈਂ ਇੱਕ ਆਪਣੇ ਇੱਕ ਕੀੜਾ ਕਹਿ ਦਿੰਦਾ ਨਾ, ਕੀੜਾ, ਆਪਣੇ ਪੰਜਾਬ 'ਚ ਜ਼ਿਆਦਾਤਰ ਉਹ ਹੈ। ਉਹ ਕੀੜਾ ਕੀ ਹੈ ਵੀ ਮੇਰੇ ਬੱਚਾ ਇੱਕ ਹੋਵੇ।
ਠੀਕ ਹੈ, ਹੈ ਪ੍ਰੈਕਟੀਕਲ ਗੱਲ ਹੈ।
ਤੇ ਹੋਵੇ ਵੀ ਮੁੰਡਾ।
ਅੱਛਾ ਜੀ।
ਸਾਡੇ ਪੁਰਾਣੇ, ਅਸੀਂ ਛੇ ਭੈਣ ਭਾਈ ਆਂ। ਮੇਰੇ ਦਾਦੇ ਕੇ ਮਤਲਬ ਦਾ ਮੇਰੇ ਬਾਪ ਹੋਣੀ ਉਹ 10 ਸੀਗੇ, ਮੇਰੇ ਸੱਤ ਭੂਆ ਨੇ, ਚਾਰ ਮੇਰੇ ਖੁਦ ਦੀਆਂ ਭੈਣਾਂ ਨੇ।
ਠੀਕ।
ਸਾਡੇ ਬਾਪ ਨੇ ਤਾਂ ਕਦੇ ਨਹੀਂ ਚਾਹਿਆ ਵੀ ਸਾਡੇ ਪਹਿਲਾ ਮੁੰਡਾ ਹੋ ਜੇ, ਉਹ ਇੰਤਜ਼ਾਰ ਕਰਦੇ ਸੀ। ਤੁਸੀਂ ਬਿਹਾਰ 'ਚ ਵਗ ਜਾਓ, ਯੂਪੀ 'ਚ ਵਗ ਜਾਓ, ਹਰ ਇੱਕ ਦੇ ਤਿੰਨ ਤਿੰਨ ਕੁੜੀਆਂ ਤੋਂ ਉੱਪਰ ਦੀ ਮੁੰਡਾ ਹੋ ਜਾਂਦਾ। ਪਰ ਆਪਾਂ ਨੂੰ ਬੁਖਾਰ ਚੜ੍ਹ ਜਾਂਦਾ ਜਦੇ ਵੀ ਜਦੋਂ ਆਪਣੇ ਗੁੱਡੀ ਦੇ ਬੱਚਾ ਠਹਿਰ ਜਾਵੇ। ਠਹਿਰਦੇ ਸਾਰ ਹੀ ਆਪਾਂ ਕਹਿੰਦੇ ਵੀ ਹੁਣ ਇਹਨੂੰ ਮੁੰਡਾ ਹੋਣ ਦੀ ਦਵਾਈ ਕਿੱਥੋਂ ਦਈਏ। ਇਸ ਇੰਟਰਵਿਊ ਦੇ ਵਿੱਚ ਮੈਂ ਚਾਨਣਾ ਪਾਉਣਾ ਚਾਹੁੰਦਾ ਵੀ ਇਹ ਇੱਕ ਜਿਹੜਾ ਮੁੱਦਾ ਆ, ਬਚਪਨ ਦੇ ਵਿੱਚੋਂ ਜਿਹੜੇ ਬੱਚੇ ਇਸ ਤਰ੍ਹਾਂ ਦੇ ਅੱਗੇ ਜਾ ਕੇ ਬਣ ਜਾਂਦੇ ਨੇ, ਉਹ ਆਪਾਂ ਰੋਕ ਸਕਦੇ ਹਾਂ। ਜਿਹੜਾ ਅੱਜ ਇੰਟਰਵਿਊ ਆਪਣੀ ਦੇਖ ਲੂਗਾ, 5-7 ਮਿੰਟ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲੂ, ਉਹਨਾਂ ਦੇ ਘਰ ਦੇ ਵਿੱਚ ਕਦੇ ਇਸ ਤਰ੍ਹਾਂ ਦਾ ਖੋਟਾ ਜਵਾਕ ਨਹੀਂ ਪੈਦਾ ਹੋਊਗਾ।
ਓਕੇ।
ਉਹ ਮੈਂ ਆਪਣੇ ਕੋਲੋਂ ਨਹੀਂ ਕਹੂੰਗਾ, ਮੈਂ ਗ੍ਰੰਥਾਂ ਦੇ ਹਵਾਲੇ ਨਾਲ ਕਹੂੰਗਾ। ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਦਰਜ ਨੇ, ਕਿਉਂਕਿ ਅਸੀਂ ਆਪਦੇ ਕੋਲੋਂ ਤਾਂ ਕੁਝ ਵੀ ਬਣਾ ਸਕਦੇ ਹਾਂ। ਇਹ ਪੁਰਾਤਨ ਸਮੇਂ ਦੇ ਗ੍ਰੰਥ ਲਿਖੇ ਹੋਏ ਨੇ।
ਠੀਕ ਹੈ।
ਹੁਣ ਤੁਹਾਨੂੰ ਮੈਂ ਪਹਿਲਾਂ, ਆਪਾਂ ਟਾਈਮ ਨਹੀਂ ਜ਼ਿਆਦਾ ਵੇਸਟ ਕਰਨਾ, ਪਹਿਲਾਂ ਤੁਹਾਨੂੰ ਵੀ ਇਹ ਜਨਮ ਤੋਂ ਕਿਵੇਂ ਆਪਾਂ ਰੋਕ ਸਕਦੇ। ਸਤਿ ਸ੍ਰੀ ਅਕਾਲ ਜੀ। ਬਸ ਜੀ, ਇਹ ਤਾਂ ਹੁਣ ਪਰਮਾਤਮਾ ਹੀ ਕਰਾ ਰਿਹਾ। ਤੇ ਸਾਡੀ ਤਾਂ ਸੋਚ ਇਹ ਆ ਵੀ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ, ਹਰ ਮੁਲਕ ਦੇ ਵਿੱਚ ਮੁੰਡੇ ਬੈਠੇ ਨੇ, ਉਹ ਇੱਕ ਆਪਦੇ ਮਾਂ ਬਾਪ ਦੇ ਬਹੁਤ ਪਿਆਰੇ ਹੁੰਦੇ ਨੇ। ਉਹਨਾਂ ਦੀ ਜ਼ਿੰਦਗੀ ਵੀ ਉਹੋ ਜਿਹੀ ਹੋਵੇ ਜਿਹੋ ਜਿਹੀ ਉਹਨਾਂ ਦੇ ਮਾਂ ਬਾਪ ਚਾਹੁੰਦੇ ਨੇ।
ਚਾਹੁੰਦੇ ਨੇ, ਠੀਕ ਹੈ।
ਤੇ ਇੱਕ ਸਾਡਾ ਉਪਰਾਲਾ ਜੀ, ਵੈਸੇ ਤਾਂ ਇਹ ਹਰ ਇੱਕ ਜਿਹੜੇ ਵੀਰ ਜਿਹਦੇ ਕੋਲ ਜਿੰਨੀ ਕੁ ਨੌਲੇਜ ਆ, ਉਹਨਾਂ ਨੂੰ ਬਾਹਰ ਆ ਕੇ ਇਹਨਾਂ ਬਾਰੇ ਚਾਨਣਾ ਪਾਉਣਾ ਬਹੁਤ ਜ਼ਰੂਰੀ ਹੈ। ਦੇਖੋ ਜੀ, ਇੱਕ ਨਾ ਇਹ ਮਜ਼ਾਕ ਬਣ ਕੇ ਰਹਿ ਗਏ, ਹੈ ਤਾਂ ਆਪਣੇ ਚੋਂ ਹੀ ਨੇ ਨਾ ਇਹ, ਇਹ ਕਿਹੜਾ ਬਾਹਰੋਂ ਆ ਗਏ।
ਠੀਕ ਹੈ।
ਇਹਨਾਂ ਦਾ ਮਜ਼ਾਕ ਉਡਾਉਣ ਦੀ ਬਜਾਏ ਨਾ ਇਹਨਾਂ ਨੂੰ ਸਮਝਾਇਆ ਜਾਵੇ। ਤੇ ਅੱਜ ਤੁਹਾਨੂੰ ਨਾ ਮੈਂ ਇੱਕ ਆਪਣੇ ਇੱਕ ਕੀੜਾ ਕਹਿ ਦਿੰਦਾ ਨਾ, ਕੀੜਾ, ਆਪਣੇ ਪੰਜਾਬ 'ਚ ਜ਼ਿਆਦਾਤਰ ਉਹ ਹੈ। ਉਹ ਕੀੜਾ ਕੀ ਹੈ ਵੀ ਮੇਰੇ ਬੱਚਾ ਇੱਕ ਹੋਵੇ।
ਠੀਕ ਹੈ, ਹੈ ਪ੍ਰੈਕਟੀਕਲ ਗੱਲ ਹੈ।
ਤੇ ਹੋਵੇ ਵੀ ਮੁੰਡਾ।
ਅੱਛਾ ਜੀ।
ਸਾਡੇ ਪੁਰਾਣੇ, ਅਸੀਂ ਛੇ ਭੈਣ ਭਾਈ ਆਂ। ਮੇਰੇ ਦਾਦੇ ਕੇ ਮਤਲਬ ਦਾ ਮੇਰੇ ਬਾਪ ਹੋਣੀ ਉਹ 10 ਸੀਗੇ।
ਠੀਕ ਹੈ।
ਮੇਰੀਆਂ ਸੱਤ ਭੂਆਂ ਨੇ।
ਠੀਕ ਹੈ।
ਚਾਰ ਮੇਰੇ ਖੁਦ ਦੀਆਂ ਭੈਣਾਂ ਨੇ।
ਠੀਕ ਹੈ।
ਸਾਡੇ ਬਾਪ ਨੇ ਤਾਂ ਕਦੇ ਨਹੀਂ ਚਾਹਿਆ ਵੀ ਸਾਡੇ ਪਹਿਲਾ ਮੁੰਡਾ ਹੋ ਜੇ। ਉਹ ਇੰਤਜ਼ਾਰ ਕਰਦੇ ਸੀ। ਤੁਸੀਂ ਬਿਹਾਰ 'ਚ ਵਗ ਜਾਓ, ਯੂਪੀ 'ਚ ਵਗ ਜਾਓ, ਹਰ ਇੱਕ ਦੇ ਤਿੰਨ ਤਿੰਨ ਕੁੜੀਆਂ ਤੋਂ ਉੱਪਰ ਦੀ ਮੁੰਡਾ ਹੋ ਜਾਂਦਾ। ਪਰ ਆਪਾਂ ਨੂੰ ਬੁਖਾਰ ਚੜ੍ਹ ਜਾਂਦਾ ਜਦੇ ਵੀ ਜਦੋਂ ਆਪਣੇ ਗੁੱਡੀ ਦੇ ਬੱਚਾ ਠਹਿਰ ਜਾਵੇ। ਠਹਿਰਦੇ ਸਾਰ ਹੀ ਆਪਾਂ ਕਹਿੰਦੇ ਵੀ ਹੁਣ ਇਹਨੂੰ ਮੁੰਡਾ ਹੋਣ ਦੀ ਦਵਾਈ ਕਿੱਥੋਂ ਦਈਏ। ਇਸ ਇੰਟਰਵਿਊ ਦੇ ਵਿੱਚ ਮੈਂ ਚਾਨਣਾ ਪਾਉਣਾ ਚਾਹੁੰਦਾ ਵੀ ਇਹ ਇੱਕ ਜਿਹੜਾ ਮੁੱਦਾ ਆ, ਬਚਪਨ ਦੇ ਵਿੱਚੋਂ ਜਿਹੜੇ ਬੱਚੇ ਇਸ ਤਰ੍ਹਾਂ ਦੇ ਅੱਗੇ ਜਾ ਕੇ ਬਣ ਜਾਂਦੇ ਨੇ, ਉਹ ਆਪਾਂ ਰੋਕ ਸਕਦੇ ਹਾਂ। ਜਿਹੜਾ ਅੱਜ ਇੰਟਰਵਿਊ ਆਪਣੀ ਦੇਖ ਲੂਗਾ, 5-7 ਮਿੰਟ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲੂ, ਉਹਨਾਂ ਦੇ ਘਰ ਦੇ ਵਿੱਚ ਕਦੇ ਇਸ ਤਰ੍ਹਾਂ ਦਾ ਖੋਟਾ ਜਵਾਕ ਨਹੀਂ ਪੈਦਾ ਹੋਊਗਾ।
ਓਕੇ।
ਉਹ ਮੈਂ ਆਪਣੇ ਕੋਲੋਂ ਨਹੀਂ ਕਹੂੰਗਾ, ਮੈਂ ਗ੍ਰੰਥਾਂ ਦੇ ਹਵਾਲੇ ਨਾਲ ਕਹੂੰਗਾ। ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਦਰਜ ਨੇ।
ਠੀਕ ਹੈ।
ਕਿਉਂਕਿ ਅਸੀਂ ਆਪਦੇ ਕੋਲੋਂ ਤਾਂ ਕੁਝ ਵੀ ਬਣਾ ਸਕਦੇ ਹਾਂ। ਇਹ ਪੁਰਾਤਨ ਸਮੇਂ ਦੇ ਗ੍ਰੰਥ ਲਿਖੇ ਹੋਏ ਨੇ।
ਠੀਕ ਹੈ।
ਹੁਣ ਤੁਹਾਨੂੰ ਮੈਂ ਪਹਿਲਾਂ, ਆਪਾਂ ਟਾਈਮ ਨਹੀਂ ਜ਼ਿਆਦਾ ਵੇਸਟ ਕਰਨਾ, ਪਹਿਲਾਂ ਤੁਹਾਨੂੰ ਵੀ ਇਹ ਜਨਮ ਤੋਂ ਕਿਵੇਂ ਆਪਾਂ ਰੋਕ ਸਕਦੇ ਹਾਂ ਉਹਨਾਂ ਨੂੰ।
ਕਿਵੇਂ ਰੋਕ ਸਕਦੇ ਹਾਂ?
ਦੇਖੋ, ਜੋ ਆਪਾਂ ਖੁਰਾਕ ਖਾਂਦੇ ਹਾਂ।
ਠੀਕ ਹੈ।
ਬੰਦਾ ਬੰਦਿਆਂ ਵਾਲੀ ਖੁਰਾਕ ਖਾਵੇ।
ਠੀਕ ਹੈ।
ਜਨਾਨੀ ਜਨਾਨੀ ਵਾਲੀ ਖਾਵੇ।
ਠੀਕ ਹੈ।
ਹੁਣ ਪਹਿਲਾਂ ਵਾਲਾ ਸਮਾਂ ਤਾਂ ਰਿਹਾ ਨਹੀਂ ਵੀ ਬੰਦਾ ਘਰੇ ਆ ਕੇ ਕਹਿ ਦੂ ਮੈਨੂੰ ਚੂਰੀ ਕੁੱਟ ਕੇ ਦੇ ਦੇ ਜਾਂ ਮੈਨੂੰ ਅੱਜ ਮਾਹਾਂ ਛੋਲੇ ਦਾਲ ਬਣਾ ਕੇ ਦੇ ਦਿਓ। ਅੱਜ ਕੱਲ੍ਹ ਕੀ ਹੁੰਦਾ, ਅਗਲਾ ਘਰੇ ਆਉਂਦਾ, ਅਗਲੀ ਘਰ ਵਾਲੀ ਕਹਿ ਦਿੰਦੀ ਹੈ ਵੀ ਜਾਓ ਜੀ ਬਾਜ਼ਾਰ ਚੋਂ ਫੜ ਲਿਆਓ ਖਾਣਾ, ਅੱਜ ਆਪਾਂ ਲੇਟ ਹੋ ਗਏ। ਉਹ ਜਾ ਕੇ ਹੁਣ ਜਿਹੜਾ ਜਿਹੋ ਜਿਹਾ ਹੁਣ ਬਾਜ਼ਾਰ ਤੁਹਾਨੂੰ ਪਤਾ ਕੀ ਮਿਲਦਾ ਆ, ਨਿਊਡਲ ਬਰਗਰ ਇਹੋ ਜਿਹਾ ਕੁਛ ਲਿਆ ਕੇ ਦਿੰਦਾ। ਉਹ ਬੰਦੇ ਨੂੰ ਵੀ ਉਹੀ ਖਾਣੇ ਪੈਂਦੇ ਨੇ, ਜਨਾਨੀ ਨੂੰ ਵੀ ਉਹੀ ਖਾਣੇ ਪੈਂਦੇ ਨੇ।
ਠੀਕ ਹੈ।
ਹੁਣ ਜੇ ਬੰਦਾ ਜਨਾਨੀ ਵਾਲੀ ਖੁਰਾਕ ਖਾਊਗਾ ਤਾਂ ਉਹਦੇ ਜਿਹੜੇ ਹਾਰਮੋਨ ਨੇ ਉਹ ਜਨਾਨੀ ਵਾਲੇ ਹੀ ਰਹਿਣਗੇ। ਸਪਰਮ ਕੁਆਲਿਟੀ ਹੈ ਜਿਹੜੀ ਉਹ ਗਰਮ ਜਨਾਨੀ ਵਾਲੀ ਬਣਦੀ ਜਾਊਗੀ।
ਠੀਕ ਹੈ।
ਹੁਣ ਤੁਹਾਨੂੰ ਮੈਂ ਗ੍ਰੰਥਾਂ ਦੇ ਵਿੱਚ ਦਿਖਾਊਂਗਾ ਵੀ ਇਹ ਜੇ ਦੋਨਾਂ ਦੇ ਜਿਹੜੀ ਐਨਰਜੀ ਹੈ ਉਹ ਬਰਾਬਰ ਹੋ ਜਾਵੇ ਤਾਂ ਉਹਨਾਂ ਦੇ ਘਰੇ ਨਪੁੰਸਕ ਪੈਦਾ ਹੋਊਗਾ। ਪਹਿਲਾਂ ਤਾਂ ਲਾਣਗੇ ਵੀ ਬਾਜ਼ਾਰ ਚੋਂ ਲੈ ਕੇ ਆਉਣਗੇ ਫੋਟੋ ਸੋਹਣੇ ਜਿਹੇ ਮੁੰਡੇ ਦੀ, ਕਾਕੇ ਦੀ, ਉਹਦੀ ਫੋਟੋ ਕਹਿਣਗੇ ਇਹਦੇ ਕਮਰੇ 'ਚ ਲਾ ਦਿਓ, ਜਿਹਦੇ ਮੁੰਡਾ ਹੋਊਗਾ, ਦੇਖੋਗੇ ਮੁੰਡਾ ਹੋ ਜਾਊਗਾ।
ਹਾਂ।
ਵੀ ਜਿਹੜਾ ਉਹਦਾ ਬਾਪ ਆ, ਜਿਹੜਾ ਉਹਦਾ ਘਰ ਵਾਲਾ, ਉਹਦੀ ਫੋਟੋ ਲਾਓ ਤੁਸੀਂ, ਮੁੰਡੇ ਦੇ ਬਾਪ ਦੀ ਲਾਓ ਜੇ ਲਾਉਣੀ ਹੋ ਆ।
ਹਾਂ। ਅੱਛਾ।
ਉਹਦਾ ਘਰ 'ਚ ਆਮ ਲੱਗੀਆਂ ਹੁੰਦੀਆਂ ਨੇ, ਉਹਦਾ ਇੰਨਾ ਪ੍ਰਭਾਵ ਨਹੀਂ ਪੈਂਦਾ। ਇਹ ਲਾਉਣਗੇ ਦੂਏ ਜਵਾਕ ਦੀ, ਬ੍ਰੇਨ ਚੇਂਜ ਕਰਨ ਵਾਸਤੇ।
ਓਕੇ।
ਇੱਕ ਜਦੋਂ ਬੱਚਾ ਠਹਿਰਦਾ, ਉਦੋਂ ਜਨਾਨੀ ਦੇ ਦੋ ਹਿਰਦੇ ਹੁੰਦੇ ਨੇ।
ਠੀਕ ਹੈ।
ਇੱਕ ਬੱਚੇ ਦਾ ਹੁੰਦਾ, ਇੱਕ ਜਨਾਨੀ ਦਾ ਆਪਦਾ ਹੁੰਦਾ।
ਠੀਕ ਗੱਲ ਹੈ।
ਉਹ ਤੁਹਾਨੂੰ ਮੈਂ ਗ੍ਰੰਥ 'ਚ ਦਿਖਾਊਂਗਾ ਹੁਣੇ।
ਠੀਕ ਹੈ।
ਹੁਣ ਅੰਦਰਲਾ ਬੱਚਾ ਮੰਗਦਾ ਮਿੱਠਾ ਖਾਣ ਨੂੰ।
ਠੀਕ ਹੈ।
ਜਾਂ ਖੱਟਾ ਖਾਣ ਨੂੰ। ਹੁਣ ਸਿਆਣੀ ਬੁੜੀ ਪਹਿਲਾਂ ਹੀ ਘੂਰ ਦਿੰਦੀ ਆਪਦੀ ਨੂੰਹ ਨੂੰ ਵੀ ਦੇਖ ਤੈਨਾਂ ਇਹ ਮਿੱਠਾ ਖਾਣਾ ਆ, ਜਦ ਮੇਰੇ ਜਵਾਕ ਨੂੰ ਹੋਣਾ ਸੀ ਮੈਂ ਮਿੱਠਾ ਖਾਂਦੀ ਹੁੰਦੀ ਸੀਗੀ। ਉਹ ਫਿਰ ਗਰਭ ਦੇ ਉਲਟ ਖਾਂਦੀ ਹੈ।
ਓਕੇ।
ਹੁਣ ਉਹਦਾ ਜਿਹੜਾ ਅਸਰ ਹੈ, ਉਹ ਤੁਹਾਨੂੰ ਮੈਂ ਗ੍ਰੰਥ 'ਚ ਦਿਖਾਉਣਾ। ਤੁਸੀਂ ਆਪਾਂ ਗ੍ਰੰਥ ਦੇ ਵਿੱਚ ਤੁਹਾਨੂੰ ਮੈਂ ਸਾਰੀ ਦਿਖਾ ਦਿੰਦਾ ਵੀ ਇਹ ਕੀ ਚੀਜ਼ ਹੈ।
ਕਿਆ ਬਾਤ।
ਇਹ ਗ੍ਰੰਥ ਦਾ ਨਾਮ ਹੈਗਾ ਜੀ ਚਾਰ ਨਾਰੀ ਦੀ ਚੌਕੜੀ।
ਠੀਕ ਹੈ।
ਠੀਕ ਹੈ ਜੀ, ਕਿਤੋਂ ਵੀ ਤੁਸੀਂ ਲੈ ਸਕਦੇ ਹੋ ਇਹ।
ਠੀਕ ਹੈ।
ਹੁਣ ਇਹਦੇ ਵਿੱਚ ਇੱਕ ਤਾਂ ਆ ਜਾਂਦੀ ਹੈ ਸੂਤ ਪਲਟਣ ਦੀ।
ਠੀਕ ਹੈ।
ਹੁਣ ਕੀ ਹੁੰਦਾ ਹੈ, ਅਗਲਾ ਕਹਿੰਦਾ ਵੀ ਯਾਰ ਦਵਾਈ ਲੈ ਆਏ ਨੇ, ਬੱਚਾ ਠਹਿਰ ਗਿਆ, ਜਦੇ ਭੱਜ ਲੈਂਦੇ ਨੇ, ਕਿਤੋਂ ਪੁੜੀਆਂ ਲੈ ਲਈਆਂ, ਕਿਤੋਂ ਟੀਕੇ ਲਵਾ ਲਏ, ਕਿਤੋਂ ਅਲੱਗ-ਅਲੱਗ ਟਰੀਟਮੈਂਟ ਹੁੰਦੇ ਨੇ, ਇਹ ਹੁੰਦੇ ਨੇ। ਉਹਦੇ ਵਿੱਚ ਕੀ ਆ, ਸੂਤ ਪਲਟਣ ਦੀ ਦਵਾਈ ਹੁੰਦੀ ਆ ਉਹ।
ਠੀਕ ਹੈ।
ਜਿਹੜਾ ਅੱਜ ਕੱਲ੍ਹ ਲੋਕ ਲਾਲਚ ਨੂੰ ਦੇਈ ਜਾਂਦੇ ਨੇ ਤੇ ਅਸੀਂ ਤਾਂ ਇਹ ਚੀਜ਼ਾਂ ਨੂੰ ਮਨਾ ਕਰਦੇ ਹਾਂ।
ਠੀਕ ਹੈ।
ਸਾਡੇ ਕੋਲ ਜੇ ਕੋਈ ਆਉਂਦਾ, ਅਸੀਂ ਨਹੀਂ ਦਿੰਦੇ ਦਵਾਈ ਇਹ। ਪਹਿਲਾਂ ਅਸੀਂ ਕਹਿ ਦਿੰਦੇ, ਜੋ ਕੁਦਰਤ ਦਊ ਤੇਰੇ ਸੁੱਖ ਦਾ ਹੀ ਹੋਊਗੀ।
ਠੀਕ ਹੈ।
ਜੇ ਤੂੰ ਆਪਦੇ ਧੱਕੇ ਨਾਲ ਕੋਈ ਚੀਜ਼ ਲਏਂਗੀ, ਤੇਰੇ ਲਈ ਦੁੱਖ ਬਣੂਗਾ।
ਠੀਕ ਹੈ।
ਹੁਣ ਉਹੀ ਦੁੱਖ ਸਾਹਮਣੇ ਆ ਰਿਹਾ। ਬੰਦੇ ਦੀ ਖੁਰਾਕ ਹੈ ਕਿ ਜੀ ਇੱਕ ਖਾਣਾ ਰੱਜ ਕੇ ਖਾਵੇ ਹੱਥਾਂ ਨਾਲ।
ਠੀਕ ਹੈ।
ਚੰਗਾ ਖਾਵੇ, ਜੋ ਜਨਾਨੀ ਦਾ ਬਣਾਇਆ ਹੋਣਾ। ਆਪਾਂ ਹਰੇਕ ਚੀਜ਼ ਜਨਾਨੀ ਘਰੇ ਬਣਾ ਲੈਂਦੀ ਆ, ਨਿਊਡਲ ਬਣਾ ਲੈਂਦੀ ਹੈ ਆਪਦੇ ਸਵਾਦ ਨੂੰ, ਕਦੇ ਉਹ ਬਾਹਰੋਂ ਮੰਗਾ ਲੈਂਦੀ ਹੈ, ਉਹੀ ਬੰਦਾ ਖਾ ਕੇ ਸਾਰ ਲੈਂਦਾ। ਕੋਈ ਹਿੰਮਤ ਤਾਂ ਹੈ ਨਹੀਂ ਉਹਨੂੰ ਕਹਿ ਕੇ ਦੇ ਮੇਰੇ ਅਲੱਗ ਰੋਟੀ ਲਾ ਕੇ ਦੇ ਮੈਨੂੰ, ਮਿੱਸੀ ਰੋਟੀ ਲਾ ਕੇ ਦੇ, ਮੱਖਣ ਦੇ ਮੈਨੂੰ, ਚਟਨੀ ਬਣਾ ਕੇ ਦੇ, ਦੇਸੀ ਘੀ ਪਾ ਕੇ ਦੇ।
ਠੀਕ ਹੈ।
ਉਹ ਤਾਂ ਦੇਣਾ ਨਹੀਂ ਹੈਗਾ। ਕਿਉਂ? ਡਰ ਲੱਗਦਾ ਘਰ ਵਾਲੀ ਤੋਂ। ਉਹੀ ਲੱਛਣ ਜਦੋਂ ਉਹ ਬੱਚਾ ਪੈਦਾ ਕਰੂਗਾ ਤਾਂ ਉਹਦੇ ਘਰੇ ਇੱਕ ਡਰ ਵਾਲਾ ਬੰਦੇ ਤੋਂ, ਜਨਾਨੀ ਤੋਂ ਡਰਨ ਵਾਲਾ ਇੱਕ ਮੁੰਡਾ ਪੈਦਾ ਹੋ ਜਾਊਗਾ।
ਓਕੇ।
ਜਿਹੋ ਜਿਹਾ ਤੁਸੀਂ ਬੀਜੋਗੇ, ਉਹੋ ਜਿਹਾ ਵੱਢਣਾ ਪਊਗਾ। ਬਹੁਤ ਬੁਰੀ ਹਾਲਤ 'ਚ ਆ ਜਾਂਦੇ ਜੀ ਸਾਡਾ, ਤੁਸੀਂ ਸੋਚ ਨਹੀਂ ਸਕਦੇ ਜੀ, ਰੋਂਦੇ ਨੇ ਰਾਤਾਂ ਨੂੰ ਫੋਨ ਕਰ ਕਰਕੇ। ਹੁਣ ਲੋਕਾਂ ਲਈ ਤਾਂ ਮਜ਼ਾਕ ਬਣ ਗਿਆ ਇਹ ਅੱਗ ਜਿਹੜੀ। ਜਦੋਂ ਆਪਣੇ ਨਾ ਨੇਪਾਲੀ ਆਏ ਸੀਗੇ, ਹੋਟਲਾਂ ਦੇ ਵਿੱਚ ਕੰਮ ਕਰਦੇ, ਅਗਲਾ ਸਮੋਸਾ ਘੱਟ ਖਾਂਦਾ ਸੀ, ਨੇਪਾਲੀਆਂ ਨੂੰ ਦੇਖੀ ਜਾਂਦਾ ਹੁੰਦਾ ਵੀ ਕਿੰਨਾ ਚੀਕਣਾ ਜਿਹਾ, ਉਹ ਕਿਹੋ ਜਿਹਾ, ਉਹ ਕਿਹੋ ਜਿਹਾ, ਆਪਾਂ ਦੇਖਿਆ ਨਹੀਂ ਵੀ ਕਿੰਨਾ ਸੋਹਣਾ, ਅੱਖਾਂ ਕਿਹੋ ਜਿਹੀਆਂ ਨੇ, ਉਦੋਂ ਖੁਸ਼ ਹੁੰਦੇ ਸੀਗੇ।
ਠੀਕ ਹੈ।
ਅੱਜ ਇਹਨਾਂ ਨੂੰ ਦੇਖ ਕੇ ਤੁਸੀਂ, ਅੱਜ ਉਹੀ ਪ੍ਰਵਾਸੀ ਤੁਹਾਡੇ ਗਲ ਦੀ ਹੱਡੀ ਬਣ ਗਏ ਨੇ। ਅੱਜ ਜੇ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਨਹੀਂ ਸਮਝਾਵਾਂਗੇ ਤੇ ਇਹਨਾਂ ਦਾ ਨਹੀਂ ਕੋਈ ਆਪਾਂ ਹੱਲ ਕੱਢਦੇ ਹੈਗੇ, ਤਾਂ ਇੱਕ ਦਿਨ ਤੁਹਾਡੇ ਗਲ ਦੀ ਇਹ ਵੀ ਹੱਡੀ ਬਣਨਗੇ। ਆਪਾਂ ਇਹਨਾਂ ਨੂੰ ਹਲਕੇ ਵਿੱਚ ਨਾ ਲਓ, ਕਿਉਂਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਫਿਲਮਾਂ ਨੇ, ਸਾਡੇ ਸਮੇਂ ਸੀਗੇ ਜਿਹੜੀਆਂ ਫਿਲਮਾਂ ਬਣਦੀਆਂ ਸੀਗੀਆਂ, ਗੁੱਗੂ ਗਿੱਲ, ਜੋਗਰਾਜ ਦੀਆਂ ਫਿਲਮਾਂ ਬਣਦੀਆਂ ਹੁੰਦੀਆਂ ਸੀਗੀਆਂ, ਟਾਕਰੇ ਜੱਟਾਂ ਦੇ, ਸੁੱਚਾ ਸੂਰਮਾ, ਗੰਡਾਸਾ ਜੱਟ ਦਾ ਹੈ ਜੀ, ਜੱਟ ਤੇ ਜ਼ਮੀਨ, ਅਣਖ ਵਾਲੀਆਂ ਫਿਲਮਾਂ ਬਣਦੀਆਂ ਹੁੰਦੀਆਂ ਸੀਗੀਆਂ। ਪਰ ਅਸੀਂ ਇੱਕ ਦਿਨ ਜੇ ਕਿਸੇ ਨੇ VCR ਲਿਆ ਕੇ ਦਿਖਾਤਾ, ਅਸੀਂ ਨੇ ਰਾਤ ਨੂੰ ਫਿਲਮ ਦੇਖਣੀ, ਫਿਰ ਦੂਏ ਦਿਨ ਅਸੀਂ ਨੇ ਇੱਕ ਨੇ ਜੋਗਰਾਜ ਬਣ ਜਾਣਾ, ਇੱਕ ਨੇ ਗੁੱਗੂ ਗਿੱਲ ਬਣ ਜਾਣਾ, ਚਾਰ ਮੁੰਡੇ ਉੱਧਰੋਂ ਇਕੱਠੇ ਹੁੰਦੇ, ਚਾਰ ਮੁੰਡੇ ਸੀ, ਉਵੇਂ ਲੜਾਈਆਂ ਕਰਦੇ ਹੁੰਦੇ ਸੀਗੇ, ਖੇਡਦੇ ਸੀ। ਸਾਡੇ ਅੰਦਰ ਜਜ਼ਬਾ ਜਿਹਾ ਆ ਜਾਂਦਾ ਸੀ ਯਾਰ ਵੀ ਹਾਂ ਕੋਈ ਜੁਰਤ ਵਾਲੀ ਗੱਲ ਹੋਈ ਆ। ਹੁਣ ਤਾਂ ਫਿਲਮਾਂ ਦੇ ਵਿੱਚ ਹੀ ਜਿਹੜੇ ਚੰਗੇ ਭਲੇ ਕਲਾਕਾਰ ਨੇ, ਉਹੀ ਜਨਾਨੀਆਂ ਬਣ ਬਣ ਕੇ ਠੌਂਕੇ ਲਾ ਲਾ ਦਿਖਾਈ ਜਾਂਦੇ, ਫਿਰ ਜਵਾਕਾਂ ਦੇ ਸਿਰ 'ਤੇ ਕੀ ਅਸਰ ਪਊਗਾ? ਇੱਕ ਮੇਰੀ ਗੱਲ ਹੋਰ ਨੋਟ ਕਰ ਲਿਓ, ਜਦੋਂ ਬੱਚਾ ਤੁਹਾਡੇ ਜੰਮ ਪਿਆ, ਘੱਟੋ ਘੱਟ ਉਹਦੇ ਨਹੀਂ 1 ਸਾਲ ਤੱਕ ਉਹਦੇ ਡੈਪਰ ਜਾਂ 6 ਮਹੀਨੇ ਤੱਕ ਘੱਟੋ ਘੱਟ ਉਹਦੇ ਡੈਪਰ ਨਾ ਲਾਓ।
ਓਕੇ।
ਕਿਉਂਕਿ ਸਵੇਰ ਦਾ ਆਪਾਂ ਉਹਨੂੰ ਬੰਨ੍ਹ ਦਿੰਦੇ ਗੁਪਤ ਅੰਗ ਨੂੰ, ਸ਼ਾਮ ਤੱਕ ਖੋਲ੍ਹਦੇ ਹੀ ਨਹੀਂ ਹੈਗੇ। ਕਈ ਰਿਸ਼ਤੇ ਨਿਭਾ ਕੇ ਉਦੋਂ ਉਹਦੀ ਮੂਵਮੈਂਟ ਹੋਣੀ ਹੁੰਦੀ ਆ। ਬੱਚਾ ਠਹਿਰਨ ਤੋਂ ਬਾਅਦ ਜਿਹੜੀ ਕੁੜੀਆਂ ਹੁੰਦੀਆਂ ਸੀ, ਉਹ ਪੋਤੜੇ ਬਣਾਉਂਦੀਆਂ ਹੁੰਦੀਆਂ ਸੀਗੀਆਂ।
ਅੱਛਾ, ਉਹਦਾ ਪ੍ਰਭਾਵ ਇੰਨਾ ਪੈਂਦਾ ਹੁੰਦਾ ਸੀਗਾ ਵੀ ਪੋਤੜਾ ਕੀਲੀ ਤੇ ਨਹੀਂ ਟੰਗਦੇ ਹੁੰਦੇ ਸੀਗੇ, ਬੱਚਾ ਉੱਪਰ ਨੂੰ ਝਾਕੀ ਜਾਊਗਾ, ਇੰਨਾ ਪਰਹੇਜ਼ ਹੁੰਦਾ ਸੀਗਾ। ਹੁਣ ਅੱਜ ਕੱਲ੍ਹ ਕਿਸੇ ਦੇ ਬੱਚਾ ਜੰਮ ਜੰਮ ਨੂੰ ਪੋਤੜਾ ਕੱਢ ਕੇ ਦਿਖਾ ਦਿਓ ਜੇ ਕਿਸੇ ਦੇ ਨਿਕਲਿਆ ਹੋਵੇ। ਉਹ ਪੋਤੜਾ ਨਾਲ ਦੀ ਨਾਲ ਖੋਲ੍ਹ ਦਿੰਦੇ ਸੀ, ਹਵਾਦਾਰ ਹੁੰਦਾ ਸੀ, ਪਰੌਂਠੇ ਜਿਹੇ ਵਰਗਾ ਬਣਦਾ, ਤਣੀਆਂ ਲਾ ਕੇ ਨਾਲ ਦੀਆਂ ਲੰਗੋਟ ਲਾ ਦਿੰਦੇ ਸੀ ਉਹਨੂੰ। ਉਹ ਲੰਗੋਟ ਦਾ ਵੀ ਉਹਨੂੰ ਬਲ ਮਿਲਦਾ ਸੀਗਾ, ਬੱਚੇ ਨੂੰ ਉਹਦਾ ਫਾਇਦਾ ਹੁੰਦਾ ਸੀਗਾ। ਬੱਚੇ ਦੀ ਉਮਰ, ਮੇਰੇ ਨਾਲ ਕੋਈ ਵੀ ਬੰਦਾ ਆ ਕੇ ਗੱਲ ਕਰ ਸਕਦਾ, ਮੈਂ ਇਹੋ ਜਿਹੇ ਮੇਰੇ ਕੋਲ ਟਰੀਟਮੈਂਟ ਕੀਤੇ ਹੋਏ ਪਏ ਨੇ, ਫੋਟੋਆਂ ਪਈਆਂ ਨੇ ਵੀ ਜਿਹਦਾ ਬੱਚਾ 6 ਫੁੱਟ ਦਾ ਤਾਂ ਕੱਦ ਹੋ ਗਿਆ, ਪਰ ਉਹਦਾ ਪ੍ਰਾਈਵੇਟ ਪਾਰਟ ਸਿਰਫ ਇਦੂੰ ਜ਼ਿਆਦਾ ਨਹੀਂ ਹੈ। ਮੇਰੇ ਕੋਲ ਫੋਟੋ ਖਿੱਚੀ ਪਈ ਹੈ।
ਡਾਇਪਰਾਂ ਕਰਕੇ?
ਹੁਣ ਡਾਇਪਰਾਂ ਕਰਕੇ ਕੀ, ਉਹ ਆਪਾਂ ਮਾਂ ਬਾਪ ਚੈੱਕ ਹੀ ਨਹੀਂ ਕਰਦਾ ਜਵਾਕ ਨੂੰ। ਬਾਪ ਦਾ ਫਰਜ਼ ਬਣਦਾ 10-12 ਸਾਲ ਤੱਕ ਤਾਂ ਜਵਾਕ ਨੂੰ ਆਪ ਵੀ ਨਵ੍ਹਾ ਦੇਵੇ। ਪਹਿਲਾਂ ਨਵ੍ਹਾਉਂਦੇ ਸੀ ਜਵਾਕ, ਉਹਦੀ ਹਾਈਟ ਦੇਖੀ ਜਾਂਦਾ ਮਾਂ ਬਾਪ ਵੀ ਐਡਾ ਤਕੜਾ ਹੋ ਗਿਆ, ਉਹਦੀ ਪ੍ਰਾਈਵੇਟ ਪਾਰਟ ਨੂੰ ਵੀ ਚੈੱਕ ਕਰੋ।
ਠੀਕ ਕੀਤਾ ਜਾ ਸਕਦਾ?
ਹੋ, ਸਾਡੇ ਕੋਲ ਤਾਂ ਹੋ ਜਾਂਦੇ ਨੇ ਜੀ। ਅਸੀਂ ਤਾਂ ਜਿਹੜਾ ਮੁੰਡੇ ਕੁੜੀਆਂ ਬਣਦੇ ਨੇ, ਮੈਂ ਤਾਂ ਬਹੁਤ ਟਾਈਮ ਤੋਂ ਠੀਕ ਕਰਦਾ ਆ ਰਿਹਾ।
ਅੱਛਾ।
ਆਪਾਂ ਕਹਿ ਕੇ ਕੀ ਲੈਣਾ?
ਇੱਛਾ ਖਤਮ ਹੋ ਜਾਂਦੀ ਹੈ ਕੁੜੀ ਬਣਨ ਦੀ?
ਬਿਲਕੁਲ ਹੁੰਦੀ। ਅੱਜ ਅਸੀਂ ਚੈਨਲ ਤੇ ਕਹਿ ਤਾ, 20 ਗਾਲਾਂ ਕੱਢਣਗੇ ਸਾਨੂੰ ਵੀ ਇਹ ਕਿਹੜਾ ਮੈਟਰ ਆ, ਨਹੀਂ ਪੈਸਿਆਂ ਪਿੱਛੇ ਕਰਦੇ ਨੇ। ਹੁਣ ਸਾਡੇ ਕੋਲ ਤਾਂ ਮੁੰਡੇ ਜਿਨ੍ਹਾਂ ਨੂੰ ਅਸੀਂ ਨੇ ਠੀਕ ਕੀਤਾ, ਇਹਨਾਂ ਨੇ ਸਾਨੂੰ ਮਨ ਜ਼ੋਰ ਪਾਇਆ ਵੀ ਜੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਮੈਂ ਕਿਹਾ ਯਾਰ ਗਾਲਾਂ ਕੱਢਣ, ਮੈਂ ਕਿਹਾ ਕੱਢ ਲੈਣ ਦੇ, ਕਿਸੇ ਦੀਆਂ ਗਾਲਾਂ ਸਾਨੂੰ ਕੀ, ਸਾਨੂੰ ਗਾਲਾਂ ਲੱਗਦੀਆਂ ਨਹੀਂ ਹੈਗੀਆਂ। ਅਸੀਂ ਸੱਚ ਬੋਲਦੇ ਹਾਂ, ਅਸੀਂ ਇੱਕ ਠੋਕ ਕੇ ਬੋਲਦੇ ਹਾਂ। ਅਸੀਂ ਕਿਹੜਾ ਲਾਲਚ ਪਿੱਛੇ ਕਰਦੇ ਹਾਂ। ਆਹ ਕਾਇਆ ਪਲਟ ਪਾਊਡਰ ਬਣਾਇਆ, ਇਹ 'ਚ ਇੰਨੀ ਕੁ ਜਾਨ ਆ, ਇੰਨੀ ਕੁ ਜਾਨ ਆ ਇਹਦੇ 'ਚ। ਇਹ ਜਿਹੜਾ ਅਸਰ ਕਰਦਾ, ਇਹ ਸਿਰਫ ਉਹ ਪ੍ਰਾਈਵੇਟ ਪਾਰਟ ਤੇ ਹੀ ਅਸਰ ਕਰਦਾ, ਨਲ ਦੇ ਉੱਤੇ ਹੀ ਅਸਰ ਕਰਦਾ ਇਹ, ਉੱਥੇ ਹੀ ਫੀਲਿੰਗ ਠਾਲਦਾ ਇਹ, ਹੋਰ ਉਹਦਾ ਕੋਈ ਮੈਟਰ ਨਹੀਂ। ਇੱਕ ਬ੍ਰੇਨ ਤੇ ਇੱਕ ਉੱਥੇ। ਇਹਦਾ ਇਸ ਤਰ੍ਹਾਂ ਹੁੰਦਾ ਜੀ, ਜਿਵੇਂ ਨਸ਼ੇੜੀ ਨੂੰ ਆਪਾਂ ਲਿਆਏ, ਹੁਣ ਉਹ ਜੇ ਤਾਂ ਉਹਦਾ ਬ੍ਰੇਨ ਹੈਗਾ ਵੀ ਮੈਂ ਸਵਾਦ ਲੈਣਾ ਦਵਾਈ 'ਚੋਂ, ਉਹਦਾ ਸਵਾਦ ਲੈ ਕੇ ਫੇਰ ਖਾਣ ਲੱਗ ਜਾਂਦਾ।
ਠੀਕ ਹੈ।
ਜਿਹਨੂੰ ਹੁੰਦਾ ਵੀ ਯਾਰ ਮੈਂ ਬੁੱਢਾ ਹੋਣਾ ਆ, ਅੱਜ ਤਾਂ ਮੈਂ ਲੱਕ ਮਾਰ ਮਾਰ ਕੇ ਲੋਕਾਂ ਨੂੰ ਦਿਖਾਉਣਾ, ਠੁਮਕੇ ਲਾ ਲਾ ਦਿਖਾਉਣਾ, ਇੱਕ ਦਿਨ ਤੇਰੇ ਤੇ ਵੀ ਬੁਢਾਪਾ ਆਉਣਾ ਆ। ਲਾਭ ਹੀਰਾ ਕਹਿੰਦਾ ਨਹੀਂ ਹੁੰਦਾ, ਕਹਿੰਦਾ ਬੁੱਢੀ ਕੰਜਰੀ ਨੂੰ ਕੋਈ ਬੇਰਾਂ ਵੱਟੇ ਸਿਆਣੇ ਨਾ, ਗਾਲ੍ਹਾਂ ਤੇ ਡਾਂਗਾਂ ਤੋਂ ਬਿਨ ਹੁੰਦਾ ਕੁਝ ਠਾਣੇ ਨਾ। ਜਿੱਦੇ ਬੁੱਢੇ ਹੋ ਗਏ ਨਾ, ਜਿਹੜੇ ਅੱਜ ਕਹਿੰਦੇ ਵੀ ਸਾਡੇ ਵਰਗੇ ਕੋਈ ਨਹੀਂ, ਇਹਨਾਂ ਨੂੰ ਕਿਸੇ ਨੇ ਪਾਣੀ ਦਾ ਗਲਾਸ ਵੀ ਦੇ ਕੇ ਮੇਰੇ ਚਪੇੜ ਮਾਰਦੇ, ਇਹਨਾਂ ਨੂੰ ਪਾਣੀ ਦਾ ਗਲਾਸ ਵੀ ਦੇ ਤਾ ਕਿਸੇ ਨੇ। ਤੁਸੀਂ ਦੇਖਦੇ ਹੋ ਜਿਨ੍ਹਾਂ ਦੀ ਕਿਸੇ ਟਾਈਮ ਤੂਤੀ ਬੋਲਦੀ ਸੀ ਹੁਸਨ ਦੀ, ਅੱਜ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਸਹੀ ਗੱਲ ਹੈ।
ਇਹ ਬੁਢਾਪਾ ਆਉਣਾ ਆ, ਤੁਸੀਂ ਵੀ ਸਿਆਣੇ ਹੋਣਾ ਆ। ਤੁਹਾਡਾ ਮੈਸੇਜ ਕੀ ਜਾਊਗਾ? ਅੱਜ ਤੁਸੀਂ ਕਿਸੇ ਦੇ ਜਵਾਕ ਨੂੰ ਨਰਕ ਸਿੱਟ ਦੇਂਗੇ ਉਹ ਆਪਦੇ ਚਾਰ ਵਿਊਆਂ ਦੇ ਖਾਤਰ, ਚਾਰ ਛਿੱਲੜਾਂ ਦੇ ਖਾਤਰ, ਤੁਹਾਨੂੰ ਦੇ ਕੇ ਚਾਰ ਮਾਂ ਬਾਪਾਂ ਦੀ ਔਲਾਦ ਖਰਾਬ ਹੋ ਜੂਗੀ। ਪਰ ਜਿੱਦੇ ਤੁਸੀਂ ਬੁੱਢੇ ਹੋ ਗਏ, ਤੁਹਾਡਾ ਇਹੀ ਲੇਖਾ ਜੋਖਾ ਤੁਹਾਨੂੰ ਦੇਣਾ ਪੈਣਾ ਆ। ਜਿਹੜੀਆਂ ਪਹਿਲਾਂ ਕੁੜੀਆਂ ਭਰੂਣ ਹੱਤਿਆ ਕਰ ਕਰਕੇ ਮਾਰਤੀਆਂ ਲੋਕਾਂ ਨੇ, ਉਹੀ ਕੁੜੀਆਂ ਦਾ ਪਤਾਪ ਜਿਹੜਾ ਹੁਣ ਆਹ ਸ਼ਟੂਲੇ ਬਣ ਬਣ ਕੇ ਆ, ਸੌਰੀ, ਜਿਹੜੇ ਆ ਮੁੰਡੇ ਕੁੜੀਆਂ ਵਾਲੇ ਲੱਛਣ ਕਰਦੇ ਨੇ, ਇਹ ਬਣ ਰਹੇ ਨੇ। ਖਬਰਾਂ ਕਿਹੜੇ ਕੁਦਰਤ ਕਿੱਥੋਂ ਆਪਾਂ ਨੂੰ ਸਰਾਪ ਦੇ ਰਹੀ ਹੈ।
ਆਪਾਂ ਕੁਦਰਤ ਨਾਲ ਖਿਲਵਾੜ, ਹੁਣ ਜੋ ਕੁਦਰਤ ਤੈਨੂੰ ਦੇ ਰਿਹਾ, ਤੂੰ ਸਵੀਕਾਰ ਕਰ ਲਾ।
ਠੀਕ ਹੈ।
ਜਿਹੜਾ ਕਾਇਆ ਪਲਟ ਆ ਜੀ, ਇਹ ਜਿਹੜਾ ਆਪਣਾ ਪਾਊਡਰ ਤਿਆਰ ਕੀਤਾ ਹੋਇਆ, ਇਹ ਇਸ ਤਰ੍ਹਾਂ ਬਣਾਇਆ ਹੋਇਆ ਜੀ।
ਜੀ ਜੀ
ਉਹਦੇ 'ਚ ਆਪਾਂ ਨੇ ਸਾਰੀਆਂ ਭਸਮਾਂ ਵਗੈਰਾ, ਜੇ ਆਪਾਂ ਇਹਦੀ ਊਂ ਕਾਸਟ ਬਣਾਈਏ, ਇਹਦੀ 30,000 ਦੀ ਕਾਸਟ ਹੋਊਗੀ, ਪਰ ਸਾਡੇ ਕੋਲ ਉਹ 3000 ਦਾ ਆ।
ਓਕੇ।
ਹੁਣ ਤੁਸੀਂ ਕਹੋ ਵੀ ਇੰਨਾ ਸਸਤਾ ਵੀ ਤੂੰ ਕਿਵੇਂ ਉਹ ਕਹਿੰਦਾ। ਜਿਹੜੀ ਚੀਜ਼ ਸਾਨੂੰ ਸਾਡੀ ਫਾਰਮੇਸੀ ਅੱਜ ਆਪਦੀ ਬਣਾਈ ਹੋਈ ਹੈ, ਜਿਹੜੀ ਸਾਨੂੰ 10 ਰੁਪਏ ਦੀ ਪੈਂਦੀ ਆ, ਬਾਜ਼ਾਰ ਦੇ ਵਿੱਚ ਆਮ ਇਨਸਾਨ ਨੂੰ 100 ਰੁਪਏ ਦੀ ਲੱਗ ਜਾਂਦੀ ਹੈ।
ਓਕੇ।
ਨਾਲੇ ਨਕਲੀ ਲੈਂਦਾ ਉਹ।
ਠੀਕ ਹੈ।
10% ਆਪੇ ਰੇਟ ਵੱਧ ਗਿਆ। ਜਿਹੜੀ 10 ਰੁਪਏ ਦੀ ਆਈਟਮ ਹੈ, ਤੁਹਾਨੂੰ 100 ਰੁਪਏ ਦੀ ਮਿਲੂਗੀ। ਤੁਹਾਨੂੰ ਕਿਹੜਾ ਪਤਾ, ਅਣਜਾਣ ਬੰਦੇ ਨੂੰ ਲੁੱਟੀ ਜਾਂਦਾ ਜੀ।
ਠੀਕ।
ਮੇਰੇ ਵੱਲੋਂ ਮੈਸੇਜ ਤਾਂ ਇਹੀ ਹੈ ਜੀ ਵੀ ਇਹ ਕੋਈ ਐਡੀ ਬਿਮਾਰੀ ਨਹੀਂ ਹੈ, ਇਹ ਸਿਰਫ ਅਸਰ ਹੁੰਦਾ ਹੁੰਦਾ ਹੈ। ਜਿਵੇਂ ਮੰਨ ਲਓ ਕਈਆਂ ਦੀ ਗਰੋਥ ਨਹੀਂ ਹੁੰਦੀ, ਉਹ ਆਪਦੇ ਆਪ ਨੂੰ ਹੀ ਸਮਝਣ ਲੱਗ ਜਾਂਦਾ ਵੀ ਮੈਂ ਖਾਨੀ ਨਪੁੰਸਕ ਹਾਂ ਜਾਂ ਮੈਂ ਮਤਲਬ ਲੜਕੀ ਵਾਲਾ ਹੀ ਸਿਸਟਮ ਆ ਮੇਰੇ 'ਚ। ਇਸ ਤਰ੍ਹਾਂ ਦਾ ਨਹੀਂ ਹੁੰਦਾ, ਗਰੋਥ ਵੀ ਵੱਧ ਜਾਂਦੀ ਹੁੰਦੀ ਹੈ।
ਠੀਕ ਹੈ।
ਅਤੇ ਜਿਹੜਾ ਆਪਣਾ ਇਹਨਾਂ ਦਾ ਜਿਹੜਾ ਹਾਰਮੋਨਸ ਹੁੰਦੇ ਨੇ, ਇਹ ਆਪਣੇ ਇਹਨਾਂ ਨੇ ਬਣਾਉਣ, ਟੈਸਟੀਕਲ ਨੇ ਬਣਾਉਣੇ ਹੁੰਦੇ ਨੇ, ਪਤਾਲੂਆਂ ਨੇ ਬਣਾਉਣੇ ਹੁੰਦੇ ਨੇ।
ਠੀਕ ਹੈ। ਠੀਕ ਹੈ।
ਉਹ ਆਪਾਂ ਪਤਾਲੂ ਚੈੱਕ ਹੀ ਨਹੀਂ ਕਰੇ ਕਦੇ। ਕਦੇ ਆਪਣੇ ਪਤਾਲੂ ਦੇਖੀ ਨਹੀਂ ਵੀ ਆਪਣੇ ਗੋਲੀਆਂ ਦੋ ਨੇ ਕਿ ਇੱਕ ਆ ਜਾਂ ਛੋਟੀ ਵੱਡੀ ਤਾਂ ਨਹੀਂ ਹੈ, ਜਾਂ ਉਹਨੂੰ ਹੱਥ ਲਾਏ ਤੇ ਦਰਦ ਹੁੰਦਾ, ਆਪਾਂ ਕਦੇ ਚੈੱਕ ਹੀ ਨਹੀਂ ਕਰਦੇ। ਜਿਹੜੀ ਚੀਜ਼ ਤੁਹਾਡੇ ਬਾਹਰ ਲਾ ਦੀ ਪਰਮਾਤਮਾ ਨੇ, ਆਪਣਾ ਟੈਸਟੋਸਟੇਰੋਨ ਲੈਵਲ ਵੀ ਵਧਾਉਂਦੀ ਹੈ, ਆਪਣਾ ਹਾਰਮੋਨ ਬਣਾਉਂਦੀ ਆ, ਤੁਹਾਡੇ ਬਾਹਰ ਲੱਗੀ ਹੋਈ ਆ, ਉਹ ਪਾਰਟ ਤਾਂ ਚੈੱਕ ਕਰ ਸਕਦੇ ਹਾਂ ਆਪਾਂ ਵੀ ਸਾਡੇ ਗੋਲੀਆਂ ਸਹੀ ਨੇ। ਹੁਣ ਕਈਆਂ ਦੀ ਗੋਲੀ ਇੱਕ ਹੁੰਦੀ ਆ, ਉਹ ਇਸ ਤਰ੍ਹਾਂ ਦੇ ਕੇਸ ਤਾਂ ਜਦੋਂ ਦੱਸਣ ਲੱਗ ਜੇ ਤੇ 2-4 ਘੰਟੇ ਦੀ ਮੂਵੀ ਬਣ ਜੂਗੀ। ਜਿਹੜੇ ਮਾਂ-ਬਾਪ 8 ਸਾਲ, 8 ਸਾਲਾਂ ਬਾਅਦ ਪਤਾ ਲੱਗੇ ਸਾਡੇ ਜਵਾਕ ਦੀ ਆਹ ਪ੍ਰੋਬਲਮ ਆ, ਉਹ ਬਚਪਨ 'ਚ ਦੇਖਿਆ ਹੀ ਨਹੀਂ ਹੈਗਾ। ਕਿਉਂ ਡੇਪਰ ਲਾ ਦੇਣਾ ਆ, ਮੁੜ ਕੇ ਮਾਂ ਕਹਿੰਦੇ ਵੀ ਲੈ ਜਵਾਕ ਤਾਂ ਵਿੱਚੇ ਮੂਤੀ ਜਾ, ਵਿੱਚੇ ਹੱਗੀ ਜਾ, ਉਹਨੂੰ ਕੋਈ ਲੈਣ ਦੇਣ ਨਹੀਂ ਵੀ ਇਹਦਾ ਜਿੱਥੇ ਜਿਹੜੇ ਪਾਰਟ ਨੇ ਕਿੰਨੇ ਜ਼ਰੂਰੀ ਨੇ। ਹੁਣ ਜਿਨ੍ਹਾਂ ਨੂੰ ਬਵਾਸੀਰ ਹੋ ਜਾਂਦੀ ਆ, ਉਹਨੂੰ ਪੁੱਛ ਕੇ ਦੇਖੋ, ਆਪਰੇਸ਼ਨ ਕਰਾ ਕਰਾ ਕੇ ਬੁਰਾ ਹਾਲ ਗਿਆ। ਗੁਪਤ ਅੰਗ 'ਤੇ ਕੋਈ ਪ੍ਰੋਬਲਮ ਹੋ ਗਈ, ਉਹਦਾ ਕੋਈ ਇਲਾਜ ਨਹੀਂ ਹੈ।
ਓਕੇ।
ਸ਼ੁਰੂ ਤੋਂ ਹੀ ਆਪਦੇ ਬੱਚੇ ਨੂੰ ਮਰਦ ਪੈਦਾ ਬਣਾਓ, ਮਰਦ ਸੁੰਨੇ ਬਣਾਉਣਾ ਆ। ਜਿਹੜੇ ਬੰਦੇ ਨੇ ਉਹ ਬੰਦਿਆਂ ਵਾਲੀ ਖੁਰਾਕ ਖਾਣ, ਜਿਹੜੀਆਂ ਜਨਾਨੀਆਂ ਨੇ ਉਹ ਜਨਾਨੀਆਂ ਵਾਲੀ ਖੁਰਾਕ ਖਾਣ।
ਜੀ।
ਆਪਦਾ ਜਦੋਂ ਬੱਚਾ ਤੁਹਾਡੇ ਹੋ ਰਿਹਾ, ਉਹਨੂੰ ਉਹਦਾ ਟਰੀਟਮੈਂਟ ਦਿਓ ਵੀ ਉਹਦੇ ਹਵਾਦਾਰ ਉਹਦੇ ਮਤਲਬ ਡਾਇਪਰ ਵਗੈਰਾ ਨਾ ਯੂਜ਼ ਕਰਾਓ। ਕਿਤੇ ਕੋਈ ਐਮਰਜੈਂਸੀ ਤਾਂ ਆਪਾਂ ਲਾ ਸਕਦੇ, ਉਹਨੂੰ ਹਰ ਵੇਲੇ ਨਾ ਲਾਓ। ਅਸੀਂ ਨਾਭੇ ਬੈਠੇ ਹਾਂ, ਚੌਧਰੀ ਮਾਜਰਾ ਪੁਲੀ ਵੱਜਦੀ ਆ ਨੇੜੇ ਸੂਆ ਹੈ ਜੀ। ਇਹ ਰੋਡ ਦੇ ਉੱਤੇ ਸੈਨ 10 ਕਲੋਨੀ ਨਾਭਾ, ਇੱਥੇ ਅਸੀਂ ਬੈਠੇ ਹਾਂ ਜੀ ਕਾਫੀ ਸਮੇਂ ਤੋਂ, ਤੇ ਆ ਮਸਲਾ ਅਸੀਂ ਹਰੇਕ ਹੱਲ ਕਰਦੇ ਹਾਂ ਜੀ। ਜਿਵੇਂ ਕਿ ਜੀ ਬਵਾਸੀਰ ਹੋ ਗਈ, ਇਹਦਾ ਸਾਡਾ ਰਾਮਬਾਣ ਇਲਾਜ ਆ ਜੀ।
ਠੀਕ ਹੈ।
ਗੋਡਿਆਂ ਦਾ ਹੋ ਗਿਆ ਜੀ।
ਠੀਕ ਹੈ।
ਤੇ ਆਪਣਾ ਜੋੜਾਂ ਦਾ ਦਰਦ ਹੋ ਗਿਆ, ਜਿਵੇਂ ਰੀਂਗਣ ਬਾਤ ਹੋ ਗਈ, ਇਹਨਾਂ ਦਾ ਜੀ, ਧਰ ਦਾ, ਗੁਰਦੇ ਚੋਂ ਪੱਥਰੀ ਕਰਨਾ, ਤਕਰੀਬਨ ਸਾਰੇ ਹੀ ਨੇ ਜੀ।
ਠੀਕ ਹੈ। ਸਾਰੇ ਨੇ।
ਹਾਂਜੀ, ਇਕੱਲਾ ਅਸੀਂ ਕੈਂਸਰ ਦਾ ਨਹੀਂ ਕਰਦੇ ਹੈਗੇ, ਬਾਕੀ ਸਾਰੇ ਕਰਦੇ ਹਾਂ।